ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ। ਤੇ ਅੱਜ ਅਸੀਂ ਅਨੰਦਪੁਰ ਸਾਹਿਬ ਤੋਂ ਆ ਕੇ ਤੇ ਲੰਗਰ ਲਾਤਾ ਰੋਹ ਦਾ ਰਸ ਦਾ, ਜੋ ਕਿ ਪਿੰਡ ਵਾਲਿਆਂ ਨੇ ਲਾਇਆ ਹੈ ਤੇ ਸੇਵਾ ਕਰਨ ਦਾ ਮੌਕਾ ਮਿਲਿਆ ਹੈ ਦਾਸ ਹੋਣਾਂ ਨੂੰ। ਤੇ ਸੱਜਣ ਮਿੱਤਰ ਸਾਰੇ ਇਕੱਠੇ ਹੋਏ ਆ ਸਬੱਬੀ। ਤੇ ਪਿੰਡ ਦੇ ਤਾਂ ਤੁਹਾਨੂੰ ਪਤਾ ਰੰਗ ਮੇਲੇ ਫੇਰ ਪਤਾ ਹੀ ਹੈ ਤੁਹਾਨੂੰ। ਦੇਖੋ ਰੋਡ 'ਤੇ ਲੱਗੀਆਂ ਨਾ ਰੌਣਕਾਂ ਸਰਪੰਚ ਸਾਹਿਬ ਦੀ ਕੋਠੀ ਦੇ ਮੂਹਰੇ। ਤੇ ਸਰਪੰਚ ਸਾਹਿਬ ਦੀ ਕੋਠੀ 1.5-2 ਕਿੱਲੇ ਦੇ ਵਿੱਚ ਹੈ ਤੇ ਕੰਮ ਜੰਮ ਕਾਮ ਧਾਮ ਸਾਰੇ ਇੱਥੇ ਹੀ ਹੁੰਦੇ ਆ। ਜੋ ਲੰਗਰ ਲਾਉਣਾ, ਟਰਾਲੀਆਂ ਟਰੈਕਟਰ ਇੱਥੇ ਖੜ੍ਹੇ ਕਰਦੇ ਪਿੰਡ ਦੇ ਜ਼ਿਆਦਾ। ਸੋ ਲੱਗ ਪਏ ਆ ਰੋਹ ਕੱਢਣ, ਪਹਿਲਾ ਪੂਰ ਲੱਗ ਪਏ ਕੱਢਣ। ਤੇ ਬਾਕੀ ਮਹਾਰਾਜ ਹੁਣ ਵਧੀਆ ਵਧੀਆ ਲੰਗਰ ਵਰਤਾਵੇ ਤੇ ਵਧੀਆ ਵਧੀਆ ਲੰਗਰ ਸੰਪੂਰਨ ਹੋਵੇ ਰੋਹ ਦਾ। ਤੇ ਲਓ ਜੀ ਫਿਰ ਹੁਣ ਮਿਲਦੇ ਹਾਂ ਲੋਕਾਂ ਨੂੰ, ਰੋਕ ਰੋਕ ਰੋਹ ਦੇ ਰਸ ਪਿਲਾਵਾਂਗੇ। ਤੇ ਦੁਨੀਆ ਰੁਕਣ ਲੱਗ ਪਈ ਆ, ਸ਼ੁਰੂਆਤ ਹੋ ਗਈ ਆ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਦੇਖੋ ਰੰਗ ਮੇਲੇ ਅੱਜ ਪਿੰਡ ਨੋਸ਼ਹਿਰੇ ਪੱਤਣ ਦੇ। ਓਕੇ ਜੀ। ਤੇ ਇੱਕ ਪਾਸੇ ਬੀਬੀਆਂ ਸੁਖਮਨੀ ਸਾਹਿਬ ਦਾ ਪਾਠ ਕਰ ਰਹੀਆਂ, ਕਿਉਂਕਿ ਲੰਗਰ ਵੀ ਅੱਜ ਸਟਾਰਟ ਹੋਣਾ ਸੀ ਤੇ ਉਹਦੇ ਕਰਕੇ। ਤੇ ਬਾਕੀ ਆਪਾਂ ਵਰਤਾਉਣ ਲੱਗ ਪਏ ਹਾਂ। ਲਓ ਜੀ ਟਰਾਲੇ ਵਾਲੇ ਭਾ ਨੂੰ ਰੋਹ ਪਿਲਾਉਣ ਲੱਗੇ ਆ। ਤੇ ਤੁਹਾਨੂੰ ਪਤਾ ਰੋਡ ਸਾਡਾ ਹੈਗਾ ਆ ਮੁਕੇਰੀਆਂ ਤੋਂ ਗੁਰਦਾਸਪੁਰ ਰੋਡ ਆ, ਤੇ ਆਵਾਜਾਈ ਬਹੁਤ ਆ ਤੇ ਸੰਗਤਾਂ ਬਹੁਤ ਰੁਕਦੀਆਂ ਪਈਆਂ ਆ ਤੇ ਬੱਲੇ ਬੱਲੇ ਹੋ ਰਹੀ ਆ ਪੂਰੀ। ਤੇ ਮਹਾਰਾਜ ਸੱਚੇ ਪਾਤਸ਼ਾਹ, ਤੁਹਾਨੂੰ ਪਤਾ ਪੰਜਾਬ 'ਚ ਕੋਈ ਨਾ ਕੋਈ ਮੇਲਾ, ਕੋਈ ਹੋਲਾ ਮਹੱਲਾ, ਕੋਈ ਨਾ ਕੋਈ ਲੰਗਰ ਪਾਣੀ ਚੱਲਦਾ ਹੀ ਰਹਿੰਦਾ ਆ। ਸੋ ਪੰਜਾਬ 'ਤੇ ਬੰਦਾ ਭੁੱਖਾ ਨਹੀਂ ਮਰ ਸਕਦਾ ਕਦੀ ਵੀ, ਕਿਉਂਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਤੇ ਬਾਊ ਨੇ ਝੰਡਾ ਫੜਿਆ ਆਪਣੇ ਤੋਂ ਲੰਬਾ ਤੇ ਰੋਕ ਰਿਹਾ। ਉੱਦਾਂ ਪੈਰ 'ਤੇ ਸੱਟ ਲੱਗੀ ਆ, ਪਰ ਸੇਵਾ ਤੋਂ ਤੁਹਾਨੂੰ ਪਤਾ ਸੇਵਾ ਤੇ ਕਰਮਾਂ ਵਾਲਿਆਂ ਨੂੰ ਮਿਲਦੀ ਹੈ ਨਾ, ਜਿਹਨੂੰ ਚਾਅ ਹੁੰਦਾ ਸੇਵਾ ਦਾ ਉਹ ਫਿਰ ਟੁੱਟੇ ਪੈਰਾਂ 'ਤੇ ਵੀ ਕਰ ਹੀ ਲੈਂਦਾ ਆ। ਤੇ ਆਹ ਦਾਸ ਹੋਣੀ ਲੱਗੇ ਆ ਪਜਾਮਾ ਟੁੰਗ ਕੇ, ਰਾਣਾ ਜੀ ਨੂੰ ਬੁਲਾ ਰਹੇ। ਇਹ ਸਾਡਾ ਬੰਦਾ ਸਾਡੇ ਪਿੰਡ ਦਾ ਹੀ ਆ, ਭਰਾ ਰਾਣਾ।
ਵੀਡੀਓ ਬਣਾ ਭੈਣ ਚ, ਬਲੌਗ ਪਾਉਣਾ ਆਪਾਂ। ਉਧਰ ਵੀ ਬਣਾ ਸਾ, ਡੇਢ ਡੇਢ ਮਿੰਟ ਦੀ ਬਣਾ ਕੇ ਨਾ ਫੇਰ ਬਣਾ ਦੀ 1.5 ਮਿੰਟ।
ਮਿਥਿਆ ਨਾਹੀ ਰਸਨਾ ਪਰਸ।
ਤਿਸਨ ਕੀ ਮਾਇਆ ਦੇਵੈ ਭਿੰਨ।
ਕਰਮ ਕਰਤ ਹੋਵੇ ਨਿਹਕਰਮ।
ਤਿਸ ਵੈਸ਼ਨੋ ਕਾ ਨਿਰਮਲ ਧਰਮ।
ਕਾਹੂ ਫਲ ਕੀ ਇੱਛਾ
ਨਾਨਕ ਵੈਸ਼ਨੋ ਪਰਮ ਗਤ ਪਾਵੈ।
ਭਗਉਤੀ ਭਗਵੰਤ ਪੰਥ ਕਾ ਰੰਗ।
ਸਗਲ ਤਿਆਗੈ ਦੋਸ਼ ਕਾ ਸੰਗ।
ਮਨ ਤੇ ਬਿਨਸੇ ਸਗਲਾ ਭਰਮ।
ਕਰ ਪੂਜੇ ਸਗਲ ਪਾਰ ਬ੍ਰਹਮ।
ਸਾਧ ਸੰਗ ਪਾਪਾ ਮਲ ਖੋਵੈ।
ਤਿਸ ਭਗਉਤੀ ਕੀ ਮਤ ਉੱਤਮ ਹੋਵੈ।
ਭਗਵੰਤ ਕੀ ਟਹਿਲ ਕਰੇ ਨਿਤ, ਕਿਤੇ ਨ ਪਾਈਐ ਸ਼ਰਮ।
ਨਾਨਕ ਤਿਸ ਮਿਲੇ ਜਿਸ ਲਿਖਿਆ।
ਜਿਸ ਕੇ ਮਨ ਪਾਰ ਬ੍ਰਹਮ ਕਾ ਨਿਵਾਸ।
ਤਿਸ ਕਾ ਨਾਮ ਸਤ ਰਾਮਦਾਸ।
ਆਤਮ ਰਾਮ ਤਿਸ ਨਗਰੀ ਆਇਆ।
ਦਾਸ ਸੰਤਨ ਭਏ ਤਿਨ ਪਾਇਆ।
ਸਦਾ ਨਿਕਟ ਨਿਕਟ ਹਰ ਗਿਆਨ।
ਸੋ ਦਾਸ ਦਰਗਹਿ ਪਰਵਾਨ।
ਆਪਣੇ ਦਾਸ ਕੋ ਆਪ
ਡੇਢ ਡੇਢ ਮਿੰਟ ਦੀਆਂ ਨਾ ਪੰਜ ਸੱਤ ਬਣਾ ਦੇ ਭਾਜੀ।
ਤੈਸਾ ਰੰਗ ਤੈਸਾ ਰਾਜਾਨ।
ਜੋ ਵਰਤਾਏ ਸਾਈ ਜੁਗਤ।
ਨਾਨਕ ਪਰ ਕਹੀਐ ਜੀਵਨ ਮੁਕਤ।
ਪਾਰ ਬ੍ਰਹਮ ਕੇ ਸਗਲੇ ਥਾਉ।
ਜਿਤ ਕਰ ਰਾਖੇ ਤੈਸਾ ਤਿਨ ਨਾਉ।
ਆਪੇ ਕਰਨ ਕਰਾਵਣ ਜੋਗ।
ਪ੍ਰਭ ਪਾਵੇ ਸੋਈ ਫਲ ਭੋਗ।
ਵਸਿਓ ਆਪ ਹੋਏ ਅੰਤ ਤਰੰਗ।
ਲਖੇ ਨ ਜਾਏ ਪਾਰ ਬ੍ਰਹਮ ਕੇ ਰੰਗ।
ਜੈਸੀ ਮਤ ਦੇ ਤੈਸਾ।
ਜ਼ਿਆਦਾ ਤਾਂ ਮੁੰਡੇ ਆਪਣੇ ਸਾਰੇ ਪਿੰਡ ਦੇ ਵੀਰ ਭਰਾ ਜਿਹੜੇ ਬਾਹਰ ਅੰਦਰ ਚਲੇ ਗਏ ਆ ਮੁੰਡੇ, ਤੇ ਕੁਝ ਕੁ ਜਿਹੜੇ ਇੱਥੇ ਹੈਗੇ ਆ, ਸਾਰੇ ਰਲ ਮਿਲ ਕੇ ਸੇਵਾ ਕਰਨ ਦੇ ਆ। ਸੋ ਰੋਹ ਦਾ ਲੰਗਰ ਲਾਇਆ, ਟਰਾਲੀ ਗੰਨਿਆਂ ਦੀ ਖੜ੍ਹੀ ਕੀਤੀ ਆ ਕਾਲਕਟ ਹੁਣਾਂ ਨੇ, ਕਾਲਕਟ ਸਾਹਿਬ, ਇਹ ਵੀ ਮੁੰਡੇ ਬਾਹਰ ਹੀ ਆ ਭਰਾ ਆਪਣੇ, ਉਹਨਾਂ ਨੇ ਲੰਗਰ ਲਾਇਆ ਸੀਗਾ। ਸੋ ਆਪਾਂ ਇੱਥੇ ਵਰਤਾ ਰਹੇ ਭਰਾਵਾਂ ਨਾਲ ਤੇ ਬਹੁਤ ਆਨੰਦ ਆਇਆ। ਬੜੇ ਚਿਰਾਂ ਬਾਅਦ ਸੇਵਾ ਕਰਨ ਦਾ ਮੌਕਾ ਮਿਲਿਆ, ਕਿਉਂਕਿ ਜਦੋਂ ਸੱਜਣਾ ਮੇਰੇ ਪਹਿਲਾਂ ਤਾਂ ਲੰਗਰ ਲੱਗਦੇ ਰਹੇ ਤੇ ਸੇਵਾ ਬਹੁਤ ਕਰਦੇ ਰਹੇ। ਹੁਣ ਥੋੜ੍ਹਾ ਜਿਹਾ ਮੁੰਡਿਆਂ 'ਚ ਰੁਝਾਨ ਘੱਟ ਗਿਆ ਸੀ, ਪਰ ਐਤਕੀ ਫੇਰ ਆਪਾਂ ਲੰਗਰ ਲਾਇਆ ਤੇ ਮੁੰਡਿਆਂ ਨੇ ਸਾਰਿਆਂ ਨੇ ਇੱਕ ਦੂਜੇ ਨੂੰ ਕਿਹਾ ਤੇ ਸਾਰਿਆਂ ਨੇ ਸੇਵਾ ਪੂਰੇ ਉਤਸ਼ਾਹ ਨਾਲ ਕੀਤੀ ਤੇ ਨਜ਼ਾਰਾ ਆ ਗਿਆ। ਇੱਕ ਦੋ ਭਰਾ ਬਾਹਰੋਂ ਆਏ ਵੀ ਸੀਗੇ। ਸੋ ਬਹੁਤ ਵਧੀਆ ਲੰਗਰ ਮੇਲਾ ਚੱਲਿਆ ਤੇ ਦੇਖੋ ਤੁਸੀਂ।
ਜਨਮੇ ਜੀਵੇ ਮਰੇ।
ਕਈ ਕੋਟ ਬਹੁ ਜੋਨੀ ਫਿਰੈ।
ਕਈ ਕੋਟ ਬੈਠਤ ਹੀ ਖਾਏ।
ਕਈ ਕੋਟ ਕਾਲੇ ਥਕ ਪਾਏ।
ਕਈ ਕੋਟ ਕੀਏ ਧਨਵੰਤ।
ਕਈ ਕੋਟ ਮਾਇਆ ਮੈਂ ਚਿੰਤ।
ਜੈ ਜੈ ਭਾਣਾ ਤੈ ਤੈ ਰਾਖੇ।
ਨਾਨਕ ਸਭ ਕਿਛ ਪ੍ਰਭ ਕੇ ਹਾਥੇ।
ਕਈ ਕੋਟ ਭਏ ਬੈਰਾਗੀ।
ਰਾਮ ਨਾਮ ਸੰਤ ਲਿਵ ਲਾਗੀ।
ਕਈ ਕੋਟ ਪ੍ਰਭ ਕੋ ਖੋਜੰਤੇ।
ਆਤਮ ਮੈਂ ਪਾਰ ਬ੍ਰਹਮ ਲਹੰਤੇ।
ਕਈ ਕੋਟ ਦਰਸ਼ਨ ਪ੍ਰਭ ਪਿਆਸ।
ਤਿਨ ਕੋ ਮਿਲਿਓ
ਲੰਗਰ ਛਕ ਕੇ ਭਾਜੀ, ਲੰਗਰ ਛਕ ਕੇ।
ਕਈ ਕੋਟ ਮਾਂਗੇ ਸਤਸੰਗ।
ਪਾਰ ਬ੍ਰਹਮ ਤਿਨ ਲਾਗਾ ਰੰਗ।
ਜਿਨ ਕੋ ਹੋਏ ਆਪ ਸੋ ਪ੍ਰਸੰਨ।
ਨਾਨਕ ਤੇ ਜਨ ਸਦਾ ਧੰਨ ਧੰਨ।
ਕਈ ਕੋਟ ਖਾਣੀ ਅਰ ਖੰਡ।
ਕਈ ਕੋਟ
ਦੇਖੋ ਗੱਡੀਆਂ ਤੇ ਗੱਡੀਆਂ ਕਿੱਦਾਂ ਖੜ੍ਹ ਰਹੀਆਂ ਆ, ਰੌਣਕਾਂ ਲੱਗ ਗਈਆਂ ਕਹਿੰਦੇ ਰੋਡ 'ਤੇ ਪੂਰੀਆਂ। ਰੋਹ ਤੁਹਾਨੂੰ ਪਤਾ ਗਰਮੀਆਂ ਸ਼ੁਰੂ ਹੋ ਗਈਆਂ ਤੇ ਰੋਹ ਦਾ ਲੰਗਰ ਪੀਤੇ ਬਿਨਾਂ ਕੋਈ ਨਹੀਂ ਜਾ ਰਿਹਾ। ਤੇ ਰੋਹ ਤੁਹਾਨੂੰ ਪਤਾ ਫਿਰ ਕਾਲਜ ਜਦੋਂ ਅੰਦਰ ਨੂੰ ਜਾਂਦੀ ਹੈ ਤਾਂ ਠੰਡ ਪਾਉਂਦੀ ਜਾਂਦੀ ਹੈ। ਇਸ ਕਰਕੇ ਸਾਰੇ ਵੀਰ ਭਰਾ ਭੈਣਾਂ ਸਾਰੀਆਂ ਪੀ ਕੇ ਜਾ ਰਹੀਆਂ ਆ ਤੇ ਪੂਰੇ ਮੇਲੇ ਲੱਗ ਗਏ ਰੋਡ 'ਤੇ। ਤੇ ਇੱਦਾਂ ਹੀ ਮਹਾਰਾਜ ਲੰਗਰਾਂ 'ਚ ਸੇਵਾ ਕਰਾਉਂਦਾ ਰਹੇ, ਸਾਰੇ ਵੀਰ ਭਰਾ ਕਰਦੇ ਰਹਿਣ। ਇਹ ਪਿੰਡਾਂ ਵਾਲਿਆਂ ਨੂੰ ਮੋਸਟਲੀ ਪਤਾ ਹੀ ਆ ਵੀ ਸੇਵਾ ਦਾ ਆਨੰਦ ਕੀ ਆਉਂਦਾ ਹੈ। ਤੇ ਪਿੰਡਾਂ ਵਿੱਚ ਇਹ ਮਹਾਰਾਜ ਦੇ ਲੰਗਰ ਚਲਾਏ ਜਿਹੜੇ ਇਹ ਚੱਲੀ ਜਾਂਦੇ ਆ, ਹਰ ਇੱਕ ਥਾਂ ਹੋਲੇ ਮਹੱਲੇ ਦੇ ਲੰਗਰ ਲੱਗੇ ਆ ਹਰ ਇੱਕ ਪਿੰਡ ਦੇ ਵਿੱਚ, ਤੇ ਰੌਣਕਾਂ ਬੜੀਆਂ ਲੱਗਦੀਆਂ। ਇਹ ਉਹੀ ਬੰਦਿਆਂ ਨੂੰ ਪਤਾ ਜਿਹੜੇ ਲੰਗਰ 'ਚ ਸੇਵਾ ਕਰਦੇ ਰਹੇ ਆ। ਬੜੀ ਸੰਗਤ ਰੁਕੀ ਬਹੁਤ ਜ਼ਿਆਦਾ। ਦੇਖੋ ਦੇਖੋ ਸੰਗਤਾਂ ਰੁਕ ਰਹੀਆਂ ਪੂਰੀਆਂ ਹੁੰਮ ਹੁਮਾ ਕੇ, ਤੇ ਬਾਊ ਤੇ ਅੱਧਾ ਤੇ ਝੰਡੇ ਨਾਲ ਰੋਕ ਲੈਂਦਾ ਸੰਗਤ ਨੂੰ, ਕਿਉਂਕਿ ਪਿਆਰ ਨਾਲ ਸੰਗਤ ਨੂੰ ਬੇਨਤੀ ਕਰਨੀ ਪੈਂਦੀ ਆ ਤੇ ਹਰ ਕੋਈ ਫਿਰ ਪਿਆਰ ਨਾਲ ਛਕ ਕੇ ਜਾਂਦਾ ਆ। ਪੂਤਨਾ, ਅਦਰਕ, ਨਿੰਬੂ ਰੋਹ ਦੇ ਵਿੱਚ ਪੂਰਾ ਐਂ।
ਬਸ ਯਾਰ ਨਿਕਲਦੀ ਪਈ ਉਨੀ ਕਾ ਭਾਜੀ।
ਅੰਤਰਜਾਮੀ।
ਭਾਵੈ ਸੋ ਕਾਰ ਕਰਾਵੈ।
ਨਾਨਕ ਦਰਜੀ ਅਵਰ ਨ ਆਵੈ।
ਕਹੋ ਮਨੁੱਖ ਤੇ ਕਿਆ ਹੋਇ ਆਵੈ।
ਭਾਈ ਲੰਗਰ ਛਕ ਕੇ।
ਇਸਕੇ ਹੱਥ ਤਾਂ ਸਭ ਕੁਛ ਦੇ।
ਜੋ ਤੁਧ ਭਾਵੈ ਸੋਈ ਕਰੇ।
ਅੰਜਾਮ ਜੋ ਪ੍ਰਭ ਰਾਖੈ ਤਿਵ ਹੀ ਰਹੈ।
ਪ੍ਰਸਾਦ ਨਾਨਕ
ਪਿੱਛੇ ਬੀਬੀਆਂ ਨੇ ਸੁਖਮਨੀ ਸਾਹਿਬ ਦੇ ਪਾਠ ਦੀ ਪੂਰੀ ਜ਼ਿੰਮੇਵਾਰੀ ਸਾਂਭੀ ਹੋਈ ਆ ਤੇ ਪਿੱਛੇ ਪਾਠ ਚੱਲ ਰਹੇ ਆ ਤੇ ਉਹ ਪਾਠ ਦੀ ਕੀ ਕਹਿੰਦੇ ਹੁੰਦੇ ਆ ਸੰਪੂਰਨਤਾ ਕਰਕੇ ਤੇ ਫਿਰ ਅਰਦਾਸ ਕਰਕੇ ਦੇਗ ਵਰਤਾ ਕੇ ਤੇ ਫਿਰ ਲੰਗਰ ਦੀ ਤਿਆਰੀ ਆ ਤੇ ਲੰਗਰ ਚਾਲੂ ਹੋ ਗਿਆ ਤੇ 4-5 ਦਿਨ ਲੰਗਰ ਲੱਗੇਗਾ ਤੇ ਰੌਣਕ ਮੇਲੇ ਪੂਰੇ ਆ ਜੀ।
ਛੱਕ ਕੇ ਲੰਗਰ ਛੱਕ ਕੇ।
ਦੇਖੋ ਬੰਦੇ ਸਾਰੇ ਹੋਲੀ ਮਨਾ ਰਹੇ ਆ, ਰੋਹ ਪੀ ਕੇ ਜਾ ਰਹੇ। ਬੱਸਾਂ ਵਾਲੇ ਵੀ ਤਿੰਨ ਚਾਰ ਤਾਂ ਬੱਸਾਂ ਰੁਕ ਗਈਆਂ ਉਦੋਂ ਦੀਆਂ ਤੇ ਸਾਬੀ ਜੀ ਆਪਣੀ ਪੂਰੇ ਵੀ।
ਲਓ ਜੀ, ਪਿੰਡ ਨੌਸ਼ਹਿਰਾ ਪੱਤਣ ਰਸ ਦੀ ਸੇਵਾ ਕਰਦੇ ਹੋਏ ਦੇਵ ਖਰੋੜ ਦਾ ਪੋਤਾ।
ਆਪੇ ਰਚਿਆ ਸਭ ਕੇ ਸਾਥ।
ਆਪ ਕੀਨੋ ਆਪਨ ਵਿਸਾਰ।
ਸਭ ਕੀ ਸੰਸਕਾਰ ਕਰਨਹਾਰ।
ਤਿਸ ਤੇ ਭਿੰਨ ਕਹੋ ਕਿਛ ਹੋਏ।
ਆਪ ਸਨੰਦ ਰਚੈ
ਉਹ ਪਾਇਓ ਪਾਇਓ ਵੀਰ, ਰਸ ਪਾਓ ਵੀਰ ਜੀ, ਸੇਵਾ ਕਰੋ।
ਆਪਣੇ ਕਰੇ ਆਪ ਕਰਨਹਾਰ।
ਬਹੁਤ ਕਰੇ ਰੰਗ ਅਪਾਰ।
ਮਨ ਮੈਂ ਆਪ ਮਨ ਆਪਣੇ ਮਾਹੇ।
ਨਾਨਕ ਕੀਮਤ ਕਹਿਣ ਨ ਜਾਏ।
ਸਤ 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 ਪ੍ਰਭ ਸੁਆਮੀ।
ਗੁਰ ਪ੍ਰਸਾਦ ਕਿਨੇ ਮਥਿਆਨੀ।
ਸੱਚ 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 ਸਭ ਕੀਨਾ।
ਛੱਡ ਦੋ, ਛੱਡ ਦੋ, ਥੱਲੇ ਨੂੰ ਭਾਈ।
ਕੋਟ ਮਰੇ ਕਿਨ ਵਿਰਲੇ ਕੀਨਾ।
ਭਲਾ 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 ਤੇਰਾ ਰੂਪ।
ਅਤ ਸੁੰਦਰ ਆਕਾਰ।
ਛੱਕ ਕੇ ਜੀ, ਛੱਕ ਕੇ ਰਸ ਛੱਕ ਕੇ ਜੀ।
ਨਿਰਮਲ ਕੈ
ਤੇ
ਲਓ ਜੀ, ਲਾਡੀ ਸਾਡਾ
ਨਾਨਕ ਮਨ
ਕੀ
ਤੇ ਆ ਬਾਊ ਜੀ।
ਸੁਖ ਮਨੀ ਸੁਖ ਅੰਮ੍ਰਿਤ ਪ੍ਰਭ ਨਾਮ।
ਆਓ ਜੀ, ਆਓ ਬਾਬਾ ਜੀ, ਰੁਕੋ ਜੀ, ਲਾਡੀ ਫੜਾ ਕੇ ਟੈਂਪੂ ਵਿੱਚ ਲੰਘ।
ਹਰ ਜਨਾ ਕੈ ਮਨ ਵਿਸਰਾਮ।
ਯਾਰ ਉਹ ਆ ਗਏ।
ਸ਼ਲੋਕ।
ਤੂੰ ਇੱਧਰ ਆ, ਤੂੰ ਨਾ ਜਾ, ਉੱਥੇ ਆ ਗਏ।
ਸੰਤ ਚਰਨ ਜੋ ਜਨ ਪਰੇ ਸੋ ਜਨ ਉਤਰਨਹਾਰ।
ਛੱਕ ਕੇ ਜੀ
ਕੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ।
ਭਾਈ, ਛੱਕ ਕੇ ਜੀ, ਰਸ ਛੱਕ ਕੇ ਭਾਈ। ਲਾਡੀ ਜਾਈ, ਉਹ ਇੱਧਰ ਦੇ ਜਾ ਪਹਿਲਾਂ, ਉਹ ਉੱਥੇ ਚੱਲ ਗਏ।
ਸਤਿਨਾਮ ਸੰਤ ਕੇ ਦੁਖ ਨ ਅੜਜੈ ਕਟੈ।
ਭਾਈ ਛੱਕ ਕੇ ਜੀ, ਛੱਕ ਕੇ ਰਸ ਛੱਕ ਕੇ ਜੀ।
ਸੰਤ ਕੇ ਦੁਖਨ ਜਮ ਤੇ ਨਹੀਂ ਛੁਟੈ। ਸੰਤ ਕੇ ਦੁਖਨ ਸੁਖ ਸਭ ਜਾਏ। ਸੰਤ ਕੇ ਦੁਖਨ ਨਰਕ ਆਏ।
ਲਓ ਜੀ
ਮਾਰੇ ਰਾਖੇ ਏਕੋ ਆਪ। ਮਨ ਕੇ ਕਿਛ ਨਾਹੀ ਹਾਥ। ਇਸਕਾ ਹੁਕਮ ਬੂਝੇ ਸੋ ਹੋਏ। ਇਸਕਾ ਨਾਵਾ ਕੰਠ ਪਰੋਏ। ਸਿਮਰ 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 ਪ੍ਰਭ ਸੋਏ।
ਉਹ ਤਾਂ
ਨਾਨਕ ਵਿਘਨ ਨ ਲਾਗੈ ਕੋਏ। ਉਸਤਤ ਮਨ ਮੈਂ ਕਰ ਨਿਰੰਕਾਰ। ਕਰ ਮਨ ਮੇਰੇ ਸਤ ਵਿਵਹਾਰ।
ਲਾਲੀ, ਇਹ ਲਾਡੀ ਨੂੰ ਟਰਾਲੀ ਵਾਲ ਦੇ ਲੈਣਾ ਜੀ।
ਸਦਾ ਸੇ ਲਾ ਕਰਨਾ ਜੀਉ। ਨੈਣਾ ਸੇਖ ਠਾਕੁਰ ਕਾ ਰੰਗ। ਸਾਧ ਸੰਗ ਤੁਲਸੀ ਸਾਧ ਸੰਗ। ਚਰਨ ਚੱਲਿਓ ਮਾਰਗ ਗੋਬਿੰਦ। ਤੇ ਪਾਪ ਜਪਿਏ ਅਰਵਿੰਦ। ਕਰ ਹਰ ਕਰਮ ਸਵਨ ਹਰ ਕਥਾ। ਹਰ ਦਰਗਹਿ ਨਾਨਕ ਪੂਜਲ ਮਥਾ। ਵਡਭਾਗੀ ਤੇ ਜਨ ਜਗ ਮਾਹੇ। ਸਦਾ ਸਦਾ ਹਰਿ ਕੇ ਗੁਣ ਗਾਏ।
ਦੇ ਟਰਾਲੀ
ਰਾਮ ਨਾਮ ਜੋ ਕਰੇ ਵਿਚਾਰ। ਤੇ ਧਨਵੰਤ ਗਨੀ ਸੰਸਾਰ। ਮਨ ਤਨ ਮੁਖ ਬੋਲੇ ਹਰ ਮੁਖੀ। ਸਦਾ ਸਦਾ ਜਾਣੋ ਤੇ ਸੁਖੀ।
ਲੋ ਸਾਬੀ ਓਏ, ਓ ਸਾਬੀ, ਓ ਸਾਬੀ, ਟਰਾਲੀ ਆਹੋ ਜੀ ਹੁੰਦੀ ਭਾਵੇਂ ਮੇਲੇ ਤੇ ਖੜਨ ਵਾਲੀ।
ਏਕੋ ਏਕ ਏਕ ਪਛਾਨੇ। ਜੋ ਜੀ ਹੋ ਸੋ ਜੀ ਜਾਣੈ। ਨਾਮ ਸੰਗ ਕਿਸਕਾ ਮਨ ਮਾਨਿਆ। ਗੁਰ ਪ੍ਰਸਾਦ ਕੀ ਜਾਣੋ
ਸਮਝ ਸਾਈਡ ਤੋਂ ਟਰਾਲੀ ਵੇਖੀ ਕਿੰਨੀ ਸੋਹਣੀ।
ਸਾਡੀ ਕੋਈ ਨਾ ਲੱਦੀ ਸੀ ਸਾਰੀ।
ਉਹਨਾਂ ਟਰਾਈ ਬੋਈ ਬਣ
ਸਾਧ ਸੰਗ ਹਰ ਹਰ ਜਸ ਕਹਿਤ।
ਟਰਾਲੀ ਵੇਖ ਓਏ।
ਸਰਬ ਰੋਗ ਸੇਵਾ ਜਨ ਰਹਿਤ।
ਵੀਡੀਓ ਬਣਾਈ।
ਮੈਂ ਹਾਂ
ਆਓ
ਕੀਰਤਨ ਗਿਆਨ।
ਆ ਜਾਓ, ਆ ਜਾਓ।
ਏਕ ਊਪਰ ਜਿਸ ਜਨ ਕੀ ਆਸਾ।
ਛਕੋ ਜੀ, ਛਕੋ।
ਚਿਤ ਆਵੇ।
ਸ਼ਬਦ ਮਨੇ ਸਮਨ।
ਭਾਈ ਨਹੀਂ ਨਹੀਂ ਜਾ।
ਪ੍ਰਾਣੀ ਗੋਚਰ ਲਫ਼ਜ਼ ਨਿਸਰੈ।
ਬਾਬਾ ਜੀ, ਰੋਹ ਦਾ ਲੰਗਰ ਛਕ ਕੇ ਜੀ। ਕੋਈ ਗੱਲ ਨਹੀਂ ਬਾਬਾ ਜੀ, ਸੇਵਾ ਦਾ ਲੰਗਰ ਦੀ ਕਾਹਦੀ ਗੱਲ ਆ।
ਨਾਨਕ ਕੀ ਲੋਚਾ ਪੂਰ। ਮਨ ਮੂਰਖ ਕਾਹੇ ਬਿਲ ਲਾਈਏ।
ਪੂਰਬ ਲਿਖੇ ਸਾ ਲਿਖਿਆ ਪਾਈਐ।
ਪ੍ਰਭ ਦੇਵਨਹਾਰ।
ਅਵਰ ਤਿਆਗ
ਕੌਣ ਬਸ ਜਾਈ ਤੇਰੇ ਸੰਗ।
ਛਕ ਕੇ ਬਾਬਾ, ਛਕ ਕੇ।
ਰਾਮ ਨਾਮ ਜਪ ਹਿਰਦੇ ਮਾਹੇ।
ਉਹ ਸਾਈਡ ਤੇ ਲਵਾਈ ਜਾਓ, ਸਾਈਡ ਤੇ।
ਜਿਸ ਸਫਰ ਕੋ ਲੈਨ ਤੂੰ ਆਇਆ।
ਰਾਮ ਨਾਮ ਸੰਤਨ ਘਰ ਪਾਇਆ।
ਗਜ ਬਿਮਾਨ ਲਿਓ ਮਨ ਮੋਦ।
ਰਾਮ ਨਾਮ ਹਿਰਦੇ ਮੈਂ ਤੋਲ।
ਲਾਦ ਖੇਪ ਸੰਤੇ ਸੰਗ ਚਾਲ।
ਬਾਬਾ ਜੀ ਰੋਕ ਲਓ, ਇੱਕ ਇੱਕ ਮਿੰਟ ਰੋਕ ਲਓ, ਇੱਕ ਜ਼ਿਆਦਾ ਮਿੰਟ ਨਹੀਂ, ਇੱਕ ਇੱਕ ਮਿੰਟ ਸਿਰਫ।
ਮੁਖ ਉਜਲ ਹਰ ਦਰਗਹਿ ਸੋਏ।
ਏਹੁ ਉਪਕਾਰ ਬਿਰਲਾ ਵਪਾਰੇ।
ਨਾਨਕ ਸਾਚੇ
ਬਾਬਾ ਕੋਈ ਨਹੀਂ, ਕੋਈ ਰੋਕ ਲਿਆ, ਰੋਕ ਲਿਆ।
ਹਰ ਪ੍ਰਸਾਦ ਕੋ ਆਪਣਾ।
ਲਾ ਲੈ ਭਰ ਕੇ ਜਾ।
ਕਰੋ ਇਸ਼ਨਾਨ।
ਸਾਧ ਉਪਰ ਜਾਈਐ ਕੁਰਬਾਨ।
ਸਾਧ ਸੇਵਾ ਵਡ ਭਾਗੀ ਪਾਈਐ।
ਸਾਧ ਸੰਗ ਹਰ ਕੀਰਤਨ ਗਾਈਐ।
ਹਰ ਇੱਕ ਸਿਮਰਤੇ ਸਾਧੂ ਰਾਖੇ।
ਹਰ ਗੁਣ ਗਾਏ ਅੰਮ੍ਰਿਤ ਰਸ ਚਾਖੈ।
ਓਟ ਗਈ ਸੰਤੇ।
ਸਰਬ ਨਿਰੰਤਰ ਏਕੋ ਸੋਏ।
ਆਪੇ ਪੀਨਾ ਆਪੇ ਦਾਨਾ।
ਗੈਰ ਕਬੀਰ ਗਹੀਰ ਸੁਜਾਨਾ।
ਪਾਰ ਬ੍ਰਹਮ ਪਰਮੇਸ਼ਰ ਗੋਬਿੰਦ।
ਕਿਰਪਾ ਨਿਧਾਨ ਦਿਆਲ ਬਖਸ਼ੰਦ।
ਕਾਲ ਤੇਰੇ ਕੀ ਚਰਨੀ ਪਾਉ।
ਨਾਨਕ ਕੇ ਮਨ ਇਹ ਨ ਰਾਉ।
ਮਨਸਾ ਪੂਰਨ ਸਰਨਾ ਜੋਗ।
ਜੋ ਕਰ ਪਾਇਆ ਸੋਈ ਹੋਵ।
ਹਰਨ ਪਰਨ ਜਾ ਕਾ ਨੇਤਰ ਫੋਰ।
ਤਿਸ ਕਾ
ਜਨ ਕਾ ਸੇਵਕ ਸੋ ਵਡ ਭਾਗੀ।
ਜਨ ਕੇ ਸੰਗ ਏਕ ਲਿਵ ਲਾਗੀ।
ਗੁਣ ਗੋਬਿੰਦ ਕੀਰਤਨ ਜਨ ਗਾਵੈ, ਗੁਰ ਪ੍ਰਸਾਦ ਨਾਨਕ ਫਲ ਪਾਵੈ।
ਤੋਰ ਲਓ, ਤੋਰ ਲਓ ਭਾਈ ਨੂੰ ਕਹਿ। ਤੋਰ ਲਾ ਭਾਈ ਨੂੰ ਕਹਿ।
ਸੁਖ ਮਨ ਸੁਖ ਅੰਮ੍ਰਿਤ ਨਾਮ ਭਗਤ ਜਨਾਂ ਕੈ ਮੰਗਲ ਰਾਮ।
ਹੋ ਗਏ ਭਾਜੀ, ਤੋਰ ਲਾ ਮੇਰਾ ਭਾਈ, ਹੌਲੀ ਹੌਲੀ। ਕੋਈ ਨੀ, ਬਸ।
ਸ਼ਲੋਕ।
ਇੱਕ ਮਿੰਟ ਆਉਂਦਾ।
ਸਚ ਨਾਨਕ ਹੋਸੀ ਭਿ ਸਚ।
ਜਾਂਦੇ ਜਾਂਦੇ।
ਸਤਿਨਾਮ ਸ੍ਰੀ ਵਾਹਿਗੁਰੂ ਫਤਿਹ।
ਚਰਨ ਸਤ ਸਤ ਪਰਸਨਹਾਰ।
ਪੂਜਾ ਸਭ ਸਭ
ਫੜਾ ਦੇ, ਫੜਾ ਦੇ, ਫੜਾ ਦੇ, ਫੜਾ ਦੇ, ਫੜਾ ਦੇ।
ਸਤ ਸਤ ਪੇਖਣਹਾਰ।
ਕੋਈ ਨੀ, ਹੌਲੀ ਹੌਲੀ ਯਾਰ।
ਆਪ ਸਤ ਸਤ ਸਭ ਧਾਰੀ।
ਆਪੇ ਗੁਣ ਆਪੇ ਗੁਣ।
ਕਿਸੇ ਵੇਲੇ ਤਾਂ ਇੰਨਾ ਕੁ ਰਸ਼ ਪੈ ਜਾਂਦਾ ਆ ਵੀ ਗੱਡੀ 'ਤੇ ਗੱਡੀ ਚੜ੍ਹ ਆਉਂਦੀ ਆ, ਮੁੜ ਕੇ ਫਿਰ ਸੇਵਾਦਾਰ ਘੱਟ ਜਾਂਦੇ ਆ। ਆਹ ਦੇਖੋ ਟਰੱਕ ਗੱਡੀਆਂ ਜਾਮ ਲੱਗ ਗਏ ਪੂਰੇ ਕਿ ਨਹੀਂ।
ਇੱਧਰ।
ਅਤੇ ਬਹੁਤ ਵਧੀਆ ਸਾਰੇ ਸੰਗਤਾਂ ਛਕ ਕੇ ਜਾ ਰਹੀਆਂ ਆ। ਕੁੱਲ ਮਿਲਾ ਕੇ ਕੋਈ ਹੋਊਗਾ ਜਿਹੜਾ ਲੰਘ ਜਾਂਦਾ, ਨਹੀਂ ਤੇ ਸਾਰੇ ਹੀ ਛਕ ਕੇ ਜਾ ਰਹੇ ਰੋਹ ਦਾ ਲੰਗਰ। ਅਤੇ ਇੱਦਾਂ ਹੀ ਮਹਾਰਾਜ ਕਿਰਪਾ ਕਰੇ, ਇੱਦਾਂ ਹੀ ਲਾਉਂਦੇ ਰਵਾਂਗੇ।
ਤੇ ਪਤਾ ਵੀ ਨਹੀਂ ਲੱਗਿਆ ਟਰਾਲੀ ਕਿਹੜੇ ਵੇਲੇ ਖਾਲੀ ਹੋ ਗਈ, ਕਿਉਂਕਿ ਮੇਨ ਰੋਡ ਆ, ਚੱਲਦਾ ਬੜਾ, ਸੰਗਤ ਬਥੇਰੀ ਆਉਂਦੀ ਆ। ਰੋਹ ਦਾ ਤੁਹਾਨੂੰ ਪਤਾ ਲੰਗਰ ਹਰ ਕੋਈ ਛਕ ਹੀ ਜਾਂਦਾ ਆ। ਗਰਮੀਆਂ ਸ਼ੁਰੂ ਹੋ ਗਈਆਂ, ਉਹਦੇ ਕਰਕੇ ਫਿਰ। ਲਓ ਜੀ ਲਓ, ਦੇਖੋ ਸੰਗਤਾਂ ਜਾ ਬਹੁਤ ਰਹੀਆਂ ਬਾਬਾ ਵਡਭਾਗ ਸਿੰਘ ਦੇ, ਕੋਈ ਆ ਰਿਹਾ, ਕੋਈ ਜਾ ਰਿਹਾ। ਆਹ ਦੇਖੋ।
ਸੇਵਕ ਕੋ ਪ੍ਰਭ ਪਾਲਣਹਾਰਾ।
ਆਹ ਦੇਖੋ ਸਰਪੰਚ ਸਾਹਿਬ ਆਪ ਮੂਹਰੇ ਹੋਏ, ਕੋਚ ਸਾਹਿਬ ਆਪ ਮੂਹਰੇ ਹੋਏ ਹੁਣ ਆਹ ਪੌਣੀ ਲੈ ਕੇ। ਆਹ ਸਰਪੰਚ ਸਾਹਿਬ ਦੀ ਕੋਠੀ ਆ ਤੇ ਆਪ ਚਾਚਾ ਲੱਗਾ ਹੁਣ ਰੋਹ ਕੱਢਣਾ ਉਹਦੇ ਪੌਣੀ ਲੈ ਕੇ। ਦੇਖਿਆ ਨਾ ਤੁਸੀਂ?
ਬਾਊ।
ਸੇਵਾ ਚੱਲ ਰਹੀ ਆ, ਇਕੱਲੇ ਇਕੱਲੇ ਬੰਦੇ ਦਾ ਯੋਗਦਾਨ ਪੈ ਰਿਹਾ, ਕਿਉਂਕਿ ਰਸ਼ ਵੱਧ ਰਿਹਾ ਤੇ ਬੰਦੇ ਘੱਟ ਸੀਗੇ, ਉਹਦੇ ਕਰਕੇ ਵੀ ਸਾਰਿਆਂ ਨੂੰ ਸੇਵਾ ਤੇ ਲਾਇਆ ਹੈ।
ਚਲੋ ਜੀ ਚਲੋ, ਤੋਰ ਲੈ।
ਵਧੀਆ ਬੰਦੇ ਸਾਰੇ ਪੂਰੇ ਉਤਸ਼ਾਹ ਨਾਲ ਸੇਵਾ ਕਰ ਰਹੇ ਆ। ਲਓ ਜੀ, ਇੰਨੀ ਕੁ ਵੀਡੀਓ ਪ੍ਰਵਾਨ ਕਰਿਓ ਤੇ ਦੇਖਿਓ। ਲੰਗਰ ਤੇ ਅਜੇ ਵਾਹਵਾ ਦੇਰ ਤੱਕ ਚੱਲਿਆ ਤੇ ਪਰ ਆਪਾਂ ਵਲੌਗ ਇੰਨਾ ਕੁ ਬਣਾਇਆ ਹੈ। ਸੋ ਦੇਖਿਓ ਤੁਸੀਂ, ਤੁਹਾਨੂੰ ਵਧੀਆ ਲੱਗੇਗਾ। ਨੌਸ਼ਹਿਰੇ ਪਿੰਡ ਦੇ ਜਿਹੜੇ ਵੀਰ ਭਰਾ ਬਾਹਰ ਰਹਿੰਦੇ, ਉਹ ਵੀ ਦੇਖਣ। ਸੋ ਮਿਲਦੇ ਰਵਾਂਗੇ ਨਵੇਂ ਵਲੌਗਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।